ਲੈ ਵੀਰੋ, ਕੜਾਕੇ ਕੀ ਧੁੱਪ ਅੱਜ ਤੇ 10 ਫਰਵਰੀ ਹੈ ਜਿਹੜੀ, ਤੇ ਮੌਸਮ ਚੈੱਕ ਕਰੋ ਬਈ, ਇੰਨੀ ਗਰਮੀ ਹੋ ਰਹੀ ਹੈ ਅੱਜ। ਤੇ ਦੇਖੋ ਬਈ, ਹੁਣੇ ਹੁਣੇ ਡੰਗਰ ਅੰਦਰ ਬੰਨ੍ਹੇ ਆ ਤੇ ਅੱਧੇ ਕੁ ਬਾਹਰ ਆ ਹਲੇ। ਤੇ ਸੂਰਜ ਦੇਖੋ ਬਈ, ਬਹੁਤ ਜ਼ਿਆਦਾ ਗਰਮੀ ਅੱਜ ਤੇ 10 ਫਰਵਰੀ ਹੋ ਗਈ ਅੱਜ। ਤੇ ਮੁਰਗਿਆਂ ਨੂੰ ਵੀ ਬਈ ਗਰਮੀ ਲੱਗਣ ਲੱਗੀ ਹੈ ਦੇਖੋ। ਤੇ ਛਾਵਾਂ ਬੈਠਾ ਜਾ ਕੇ ਉੱਥਾਂ ਤੇ ਬਹੁਤ ਗਰਮੀ ਲੱਗ ਰਹੀ ਹੈ ਇਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 10 ਫਰਵਰੀ ਤੇ ਦਿਨ ਅੱਜ ਹੋ ਗਿਆ ਬਾਈ ਸੋਮਵਾਰ ਤੇ ਅੱਜ ਹੋ ਗਈ 10 ਫਰਵਰੀ। ਤੇ ਮੌਸਮ ਚੈੱਕ ਕਰੋ ਅੱਜ ਤੇ ਧੁੱਪ ਨਿਕਲੀ ਹੋਈ ਆ, ਬਹੁਤ ਜ਼ਿਆਦਾ ਗਰਮੀ ਹੋ ਰਹੀ ਅੱਜ। ਤੇ ਕਦੇ ਕਦੇ ਬਾਈ ਬੱਦਲ ਵੀ ਹੋ ਜਾਂਦਾ ਤੇ ਕਦੇ ਕਦੇ ਧੁੱਪ, ਪਰ ਫਿਲਹਾਲ ਹੁਣ ਤਾਂ ਮੌਸਮ ਜਿਹੜਾ ਸਾਫ਼ ਆ ਅੱਗੇ ਤੇ ਧੁੱਪ ਨਿਕਲੀ ਹੋਈ ਆ। ਬਾਕੀ ਆਪਾਂ ਨੇ ਕਣਕ ਕੁਣਕ ਨੂੰ ਬਾਈ ਪਾਣੀ ਲਾ ਤਾ, ਕਿਉਂਕਿ ਧੁੱਪ ਜਿਹੜੀ ਆ ਪੈ ਰਹੀ ਆ, ਗਰਮੀ ਬਹੁਤ, ਕਣਕਾਂ ਸੁੱਕੀਆਂ ਹੋਈਆਂ ਸੀ, ਪਰ ਪਾਣੀ ਆਪਾਂ ਨੇ ਹੁਣ ਲਾਇਆ ਹੋਇਆ ਕਣਕ ਨੂੰ। ਤਿੰਨ ਚਾਰ ਪੰਜ ਕਿੱਲੇ ਆਪਾਂ ਭਰਤੇ ਤੇ ਬਾਕੀ ਹੱਲੇ ਲਾਈਟ ਹੁਣ ਭੱਜੀ ਹੋਈ ਆ ਤੇ ਜਾ ਕੇ ਦੇਖਾਂਗੇ ਖੇਤ 'ਚ। ਬਾਕੀ ਇੱਧਰ ਆਪਣਾ ਜਗਜੀਤ ਦਾ ਬਾਈ ਰੀਪਰ ਜਿਹੜਾ ਹੁਣੇ ਹੁਣੇ ਆਪਾਂ ਲਿਆਂਦਾ ਨਵਾਂ ਤੇ MP ਲਈ, MP ਜਾਣਾ ਹੁਣ ਥੋੜ੍ਹੇ ਦਿਨਾਂ ਤੱਕ, 20-21 ਤਰੀਕ ਤੱਕ MP ਜਾਣਾ। ਤੇ ਬਾਕੀ ਜਗਜੀਤ ਦਾ ਰੀਪਰ ਆ ਬਾਈ ਤੇ ਰਿਪੇਅਰ ਪੂਰ ਬਾਈ ਹੋ ਗਈ ਇਸਕੀ ਫੁੱਲ ਤੇ ਹੋਈ ਹੋਈ ਸੀ ਰਿਪੇਅਰ। ਤੇ ਆਪਾਂ ਨੇ ਬਸ ਇੱਕ ਥੋੜ੍ਹਾ ਜਿਹਾ ਕੰਮ ਕਰਾਇਆ ਇਹਦਾ। ਇੱਕ ਤਾਂ ਆਪਾਂ ਨੇ ਪੁਲੀ ਚੇਂਜ ਕਰੀ ਆ ਪਈ, ਇਹ ਦੇਖੋ ਬਾਈ 14 ਦੀ ਤੇ ਇੱਧਰ 12 ਦੀ ਪੁਲੀ ਲਾਈ ਆ ਤੇ ਉਹ ਕੱਢ ਕੇ। ਤੇ ਬਾਕੀ ਰਿਪੇਅਰ ਬਲੇਡ ਬਲੂਡ ਓਕੇ ਆ ਤੇ ਟਰੈਲੀਆਂ ਵੀ ਬਈ ਆਪਣੀ ਓਕੇ ਆ, ਕਿਉਂਕਿ ਟਰੈਲੀਆਂ ਤੇ ਉੱਤੇ ਜਾਲੀ ਜਾਲੀ ਲਾਣੀ ਆ। ਤੇ ਟਰੈਕਟਰ ਦਾ ਵੀ ਆਪਣਾ ਕੰਮ ਹੋਇਆ ਹੋਇਆ ਤੇ ਤਿਆਰੀ ਆਪਣੀ ਫੁੱਲ ਆ। ਤੇ ਬਾਕੀ ਕਣਕ ਨੂੰ ਪਾਣੀ ਲਾਇਆ ਹੋਇਆ ਤਾਂ ਬਾਈ, ਕਣਕ ਨੂੰ ਜਾ ਕੇ ਦੇਖਦੇ ਆ ਤੇ ਗਿਰਨ ਲੱਗ ਗਈ ਬਈ ਕਣਕ, ਥੋੜ੍ਹੀ ਜਿਹੀ ਭਾਰੀ ਸੀ ਤੇ ਜਿਉਂ ਜਿਉਂ ਆਪਾਂ ਪਾਣੀ ਲਾਇਆ ਤੇ ਥੋੜ੍ਹੀ ਥੋੜ੍ਹੀ ਮਤਲਬ ਕਿਤੇ ਕਿਤੇ ਗਿਰ ਗਈ। ਤੇ ਬਾਕੀ ਹੁਣ ਜਾ ਕੇ ਦੇਖਦੇ ਆ। ਤੇ ਆਪਣੀ ਰੈਂਚਰ ਇੱਥੇ ਖੜ੍ਹੀ ਆ ਤੇ ਚਲੋ ਫਿਰ ਚੱਲਦੇ ਆ ਖੇਤ 'ਚ, ਮਿਲਦੇ ਆ ਉੱਥੇ ਜਾ ਕੇ। ਚਲੋ ਵੀਰੋ, ਫਿਰ ਚੱਲਦੇ ਆ ਆਪਾਂ ਖੇਤਾਂ 'ਚ, ਮਿਲਦੇ ਆ ਉੱਥੇ ਜਾ ਕੇ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਚਲੋ ਫਿਰ ਮਿਲਦੇ ਆ ਉੱਥੇ ਜਾ ਕੇ। ਲੈ ਮਿੱਤਰੋ, ਪਹੁੰਚ ਗਏ ਖੇਤਾਂ ਮਾ ਤੇ ਖੇਤਾਂ ਦੇ ਵਿੱਚ ਬਈ ਅੱਜ ਦਾ ਮੌਸਮ 1 ਵੱਜ ਗਿਆ ਦੁਪਹਿਰ ਦਾ ਤੇ ਲਾਈਟ ਭੱਜੀ ਹੋਈ ਹੈ ਬਈ, ਕਣਕ ਨੂੰ ਪਾਣੀ ਲਾ ਰਿਹਾ ਤੇ ਲਾਈਟ 1 ਵਜੇ ਆਣੀ ਤੀ, ਪਰ ਅਜੇ ਤੱਕ ਆਈ ਨਹੀਂ, 1 ਵੱਜ ਗਿਆ। ਤੇ ਬਾਕੀ ਦੇਖਦੇ ਆ ਬਾਈ। ਤੇ ਬਾਕੀ ਆਪਾਂ ਇੱਧਰ ਦੇਖੋ ਸਾਰੀ ਕਣਕ ਇਹ ਵਾਲੀ ਤੇ ਇੱਧਰ ਭਰਤੀ ਸਾਰੀ ਤੇ ਇਹ ਵਾਲੀ ਭਰਤੀ।
ਤੇ ਜਿਹੜੀ ਇਹ ਵਾਲੀ ਕਣਕ ਆ ਵੀਰੋ, ਤੁਹਾਨੂੰ ਮੈਂ ਪਹਿਲਾਂ ਵਲੌਗ 'ਚ ਦਿਖਾਇਆ, ਮਿੱਸਰ ਲੱਗ ਗਈ ਸੀ। ਤੇ ਆਹ ਦੇਖੋ, ਇਹ ਕਣਕ ਸਾਰੀ ਮਿੱਸਰ ਗਈ। ਤੇ 3 ਕਿੱਲੇ ਆ ਜਿਹੜੇ ਅਗੇਤੇ ਬੀਜੇ ਵੇ ਤੇ ਆਪਾਂ ਨੇ, ਤਾਂ ਉਹ ਸੜਕ ਤੱਕ ਸਾਰੀ ਮਿੱਸਰ ਗਈ ਦੀ ਇਹ। ਤੇ ਕਿਤੇ ਕਿਤੇ ਬਾਈ ਪਾਣੀ ਲਾਣ ਸਾਰ ਨਾ ਕੁਛ ਹਵਾ ਚੱਲ ਰਹੀ ਸੀ ਤੇ ਕਿਤੇ ਕਿਤੇ ਵਿੱਚ ਵਿੱਚ ਦਿਆੜੀਆਂ ਬਹੁਤ ਗਿਰ ਗਈਆਂ ਇਹ ਕਣਕ ਦੀਆਂ, ਕਿਉਂਕਿ ਕਣਕ ਥੋੜ੍ਹੀ ਜਿਹੀ ਭਾਰੀ ਸੀ, ਇਸ ਕਰਕੇ ਗਿਰ ਗਈ। ਤੇ ਬਾਕੀ ਜੇ ਮਿੱਸਰੀ ਹੋਈ ਆ ਤੇ ਭਾਰੀ ਕਣਕ ਸੀ ਥੋੜ੍ਹੀ, ਇਸ ਕਰਕੇ ਗਿਰ ਗਈ ਇਹ। ਤੇ ਬਾਕੀ ਆ ਦੇਖੋ ਇਵੇਂ ਦਿਆੜੀਆਂ, ਤੇ ਇਵੇਂ ਦਿਆੜੀਆਂ ਗਿਰ ਗਈਆਂ ਵੀਰੋ ਕਣਕ ਦੀ ਵਿੱਚ ਵਿੱਚ। ਬਾਕੀ ਇਹ ਕਿੱਲਾ ਭਰਿਆ ਸੀ, ਇਹ ਠੀਕ ਆ ਹੁਣ, ਕਿਉਂਕਿ ਇਹ ਹਲਕੀ ਹੈ ਥੋੜ੍ਹੀ ਜਿਹੀ, ਮਿੱਸਰੀ ਨਹੀਂ। ਤੇ ਬਾਕੀ ਉੱਧਰ ਵੀ ਭਰਤੀ, ਤਕਰੀਬਨ 5 ਕੁ ਕਿੱਲੇ ਆਪਾਂ ਮਤਲਬ ਕਣਕ ਦੇ ਭਰਤੇ। ਤੇ ਮੀਂਹ ਦੀ ਬਾਈ ਕੋਈ ਸੰਭਾਵਨਾ ਨਹੀਂ ਹੈਗੀ, ਤੇ ਬੱਦਲ ਵੈਸੇ ਹੋ ਜਾਂਦਾ ਪਰ ਮੀਂਹ ਹੈ ਨਹੀਂ। ਤੇ ਬਾਕੀ ਆਪਾਂ ਇੱਧਰ ਗੱਠੇ ਗੁੱਠੇ ਵੀ ਭਰਤੇ ਸਾਰੇ, ਗੱਠੇ ਇਹਨਾਂ ਸਲਾਂ ਦਾ ਵੀ ਫੇਰਤਾ ਸੀ ਪਾਣੀ। ਤੇ ਹੁਣ ਲਾਇਆ ਹੋਇਆ ਬਾਈ ਆਪਾਂ ਨੇ ਠੇਕੇ ਵਾਲੇ 2 ਕਿੱਲੇ ਨੂੰ, ਤੇ ਬਰਸੀਨ ਨੂੰ ਲਾਵਾਂਗੇ ਅੱਜ। ਤੇ ਬਾਕੀ ਦੇਖਦੇ ਹਾਂ, ਲਾਈਟ ਆਏਗੀ 1 ਵਜੇ ਕਹਿੰਦੇ ਸੀ ਆਣੀ ਆ, ਪਰ ਹੁਣ ਤੱਕ ਆਈ ਨਹੀਂ ਹੈਗੀ, ਮੋਟਰ ਵੀ ਬੰਦ ਆ। ਤੇ ਗੱਠੇ ਬਈ ਉੱਠ ਗਏ ਤੇ ਕੱਲ੍ਹ ਇਹਨਾਂ ਨੂੰ ਪਾਣੀ ਵੀ ਲਾਇਆ ਤਾ, ਤੇ ਬਾਕੀ ਹੁਣ ਹੋ ਜਾਣਗੇ। ਤੇ ਇੱਧਰ ਨਸਲ ਬਾਈ ਜਿਹੜਾ ਮੋਟਾ ਨਸਲ ਲਾਇਆ ਤਾ ਆਪਾਂ ਨੇ, ਆਹ ਦੇਖ ਲਓ, ਇਹ ਵੀ ਹੋ ਗਿਆ, ਆਪਾਂ ਨੇ ਕੱਲ੍ਹ ਪਾਣੀ ਲਾਇਆ ਸੀ ਤੇ ਦੇਖੋ ਹੋਣ ਲੱਗ ਰਿਹਾ। ਬਾਕੀ ਇੱਧਰ ਆਪਣਾ ਦੂਜਾ ਆਮ ਨਸਲ ਹੁੰਦਾ ਜਿਹੜਾ, ਤੇ ਇਹਦੇ 'ਚ ਆਪਾਂ ਨੇ ਥੋੜ੍ਹੀ ਜਿਹੀ ਰਾਖ ਪਾਣੀ ਤੀ, ਪਰ ਹੁਣ ਤੱਕ ਆਪਣੇ ਤੋਂ ਪਈ ਨਹੀਂ, ਕਾਫੀ ਦਿਨ ਹੋ ਗਏ, ਤੇ ਪਾਵਾਂਗੇ। ਤੇ ਮੂਲੀਆਂ ਮਾਲੀਆਂ ਵੀ ਬਾਈ ਬਹੁਤ ਖੜੀਆਂ ਦੇਖੋ। ਤੇ ਬਾਕੀ ਕਣਕ ਦੇਖੋ, ਕਣਕ ਜਿਹੜੀ ਆਪਾਂ ਦਿਖਾਈ ਤੁਹਾਨੂੰ ਮਿੱਸਰੀ ਹੋਈ ਆ, ਤੇ ਉਹਦੇ 'ਚ ਦਿਆੜੀਆਂ ਦਿਆੜੀਆਂ ਥੋੜ੍ਹੀ ਥੋੜ੍ਹੀ ਗਿਰੀਆਂ। ਬਾਕੀ ਜਿਹੜੀ ਹਾਲੇ ਤੱਕ ਮਿੱਸਰੀ ਨਹੀਂ, ਦੇਖੋ ਇਹ ਠੀਕ ਖੜੀ ਆ ਕਣਕ। ਤੇ ਬਾਕੀ ਆਹ ਕਿੱਲਾ ਬਈ ਰਾਤ ਰਹਿ ਰਿਹਾ ਸੀ, ਉਹ ਉੱਪਰ ਅੱਧਾ ਕਿੱਲਾ, ਤੇ ਰਾਤ ਲਾਈਟ ਆਈ ਸੀ ਤੇ ਵੀ ਭਰ ਗਿਆ ਮੈਨੂੰ ਲੱਗਦਾ। ਤੇ ਬਾਕੀ ਹੁਣ ਲਾਇਆ ਆਪਾਂ ਠੇਕੇ ਵਾਲਿਆਂ 'ਚ, ਲਾਈਟ ਉਡੀਕ ਰਹੇ ਹਾਂ ਤੇ 1 ਵਜੇ ਆਣੀ ਸੀ, ਪਰ ਹੁਣ ਤੱਕ ਆਈ ਨਹੀਂ। ਤੇ ਬਾਕੀ ਦੇਖਦੇ ਹਾਂ। ਤੇ ਤਕਰੀਬਨ ਆਪਣੇ 6-7 ਕਿੱਲੇ ਆ ਵੀਰੋ ਜਿਹੜੇ ਭਰਨ ਵਾਲੇ ਆ। ਤੇ ਬਾਕੀ ਆਪਾਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਲਾਇਆ ਹੋਇਆ ਸੀ ਪਾਣੀ, 1-2 ਕਿੱਲਾ ਪਹਿਲਾਂ ਭਰਤਾ ਸੀ। ਤੇ ਬਾਕੀ ਚਲੋ ਦੇਖਦੇ ਹਾਂ ਲਾਈਟ ਕਦੋਂ ਆਏਗੀ। ਤੇ ਕਣਕ ਵਗੈਰਾ ਆਪਣੀ ਭਰ ਗਈ ਸਾਰੀ, ਤੇ ਤਕਰੀਬਨ 2 ਕਿੱਲੇ ਰਹਿ ਗਏ। ਤੇ ਬਾਕੀ ਇੱਕ ਉਹ ਜਿਹੜਾ ਪਿੰਡ ਦੇ ਕੋਲ ਆ ਉੱਥੇ ਵੀ ਲਾਵਾਂਗੇ, ਤੇ ਅੱਧਾ ਕਿੱਲਾ ਉੱਥੇ ਭਰਨ ਵਾਲਾ, ਤੇ ਬਾਕੀ ਥੋੜ੍ਹੀ ਲੇਟ ਭਰਾਂਗੇ ਕਿਉਂਕਿ ਅੱਗੇ ਸ਼ਿਵਰਾਤਰੀ ਆ ਰਹੀ ਹੈ, ਤੇ ਸ਼ਿਵਰਾਤਰੀ ਤੇ ਵੀਰੋ ਮੀਂਹ ਵੀ ਹੋ ਸਕਦਾ। ਤੇ ਬਾਕੀ ਵੀਡੀਓ ਵਧੀਆ ਲੱਗਿਆ ਕਰੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ ਵੀਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।